ਕਵਲ, ਕੀ ਗੱਲ ਆ? ਜਦੋਂ ਦੀ ਤੂੰ ਆਣ ਕੇ ਮੇਰੇ ਲਾਗੇ ਹੁਣ ਬੈਠੀ ਆ ਤੇ ਮੈਂ ਕੱਲੀ ਗੱਲਾਂ ਕਰੀ ਤੇ ਚੁੱਪ ਚੁੱਪ ਵਾਂ। ਮੰਮੀ ਨੇ ਤੈਨੂੰ ਕੁਛ ਕਿਹਾ ਤੈਨੂੰ?
ਨਹੀਂ ਨਹੀਂ ਦੀਦੀ, ਮੰਮੀ ਵਿਚਾਰੀ ਨੇ ਮੈਨੂੰ ਕੀ ਕਹਿਣਾ ਵਾ, ਉਹ ਤੇ ਆਪ ਠੀਕ ਨਹੀਂ ਆ, ਉਹਨੇ ਗਰੀਬਣੇ ਨੇ ਮੈਨੂੰ ਕੀ ਕਹਿਣਾ। ਮੈਂ ਤੇ ਨਾ ਇਹੋ ਹੀ ਪਛਤਾਵਾ ਕਰਨ ਡਈ ਆ ਵੀ ਵੀਰ ਭਾਬੀ ਦੇ ਮਗਰ ਲੱਗ ਕੇ ਨਾ ਮੈਂ ਆਪਣੇ ਘਰ ਦੇ ਵਿੱਚ ਕਪੱਤ ਪਾਇਆ ਵਾ। ਹੁਣ ਦੇਰ ਤੇਰਾ ਵਾ, ਕਿੰਨੇ ਦਿਨ ਹੋ ਗਏ ਉਹਨੂੰ ਆਏ ਨੂੰ, ਨਾ ਹੀ ਚੱਜ ਨਾਲ ਕਿਤੇ ਬੈਠੇ, ਨਾ ਹੱਸੇ, ਨਾ ਖੇਡੇ, ਨਾ ਕਿਤੇ ਵਾਂਢੇ ਟਿੰਡੇ ਗਏ ਆ। ਇਹੋ ਹੀ ਨਾ ਮੈਂ ਪੈਸਿਆਂ ਦਾ ਨਾਂ ਲੈਂਦੀ ਤੇ ਨਾ ਸਾਡੇ ਘਰ ਦੇ ਵਿੱਚ ਕਪੱਤ ਪੈਂਦਾ।
ਉਹ ਤੇ ਗੱਲ ਹੈਗੀ ਕਵਲ, ਹੁਣ ਜੋ ਹੋ ਗਿਆ ਹੁਣ ਹੋ ਗਿਆ। ਹੁਣ ਉੱਥੋਂ ਵੀ ਤੂੰ ਬੁਰੀ ਬਣ ਗਈ ਆ ਤੇ ਜੇ ਤੂੰ ਹੁਣ ਇੱਥੇ ਵੀ ਲੜੀ ਜਾਏਂਗੀ ਤੇ ਇੱਧਰ ਵੀ ਬੁਰੀ ਬਣ ਜਾਣਾ। ਹੁਣ ਹੀਰੇ ਵਾਲੀ ਤੂੰ ਵੇਖ ਲਾ, ਹੁਣ ਜਿੱਦਾਂ ਦਾ ਆਇਆ ਉਹਨੇ ਫਿਰ ਕਹਿਣਾ ਵਾ ਮੇਰੀ ਸੁੱਟੀ ਸਾਰੀ ਲੰਘ।
ਦੀਦੀ, ਪਿਆ ਵੀ ਮੇਰੇ ਕਰਕੇ ਹੀ ਆ, ਆਪਣੇ ਰਾਹੀਂ ਨਾ ਆਪ ਹੀ ਕੰਡੇ ਬੀਜ ਲਿਆ ਮੈਂ। ਉਧਰ ਮੇਰਾ ਭਰਾ ਭਰਜਾਈ ਆ, ਉਹਨਾਂ ਨੂੰ ਵੀ ਮਿਲਣ ਨੂੰ ਬੜਾ ਜੀ ਕਰਦਾ ਵਾ ਤੇ ਇੱਧਰ ਆਪਣੇ ਘਰ ਤੋਂ ਬਗੈਰ ਵੀ ਗੁਜ਼ਾਰਾ ਨਹੀਂਗਾ। ਪਰ ਨਾ ਰਿਸ਼ਤਿਆਂ ਦੀ ਕਦਰ ਉਦੋਂ ਹੀ ਪਤਾ ਲੱਗਦੀ ਆ ਜਦੋਂ ਅਸੀਂ ਭੈਣ ਭਰਾਵਾਂ ਕੋਲ ਦੂਰ ਹੁੰਨੇ ਆ।
ਰਿਸ਼ਤੇ ਕਵਲ ਜੇ ਉਹ ਕੀਮਤੀ ਆ ਨਾ, ਰਿਸ਼ਤੇ ਵੀ ਬੜੇ ਕੀਮਤੀ ਆ, ਰਿਸ਼ਤਾ ਕੋਈ ਵੀ ਨਹੀਂ ਬਦਲਣ ਵਾਲਾ ਹੁੰਦਾ। ਇਹ ਤਾਂ ਹੁਣ ਤੈਨੂੰ ਅੱਗੇ ਪਤਾ ਵਾ ਵੀ ਮੰਮੀ ਤੇ ਮੈਨੂੰ ਅੱਗੇ ਨੀ ਚੰਗਾ ਚਾਹੁੰਦੀ ਹੈਗੀ। ਉਹ ਕਹਿੰਦੀ ਵੀ ਜੋ ਚੁੱਕਣਾ ਦਿੰਦੀ ਮੈਨੂੰ ਹੀ ਦਿੰਦੀ ਕਵਲ ਨੂੰ। ਤੇ ਨਾਲੇ ਮੇਰੀ ਗੱਲ ਸੁਣ, ਜੋ ਹੁਣ ਤੇਰਾ ਨਿੱਕਾ ਜਿਹਾ ਮੁੰਡਾ ਵਾ ਤੇ ਉਹ ਵੀ ਤੇਰੇ ਵੱਲ ਮੂੰਹ ਵਾਲੀ ਵੇਂਦਾ ਵਾ, ਤੇ ਏਦਾਂ ਨਾ ਕਰ ਮੇਰੀ ਭੈਣ, ਹੁਣ ਰਹਿਣ ਤੇ, ਜੋ ਹੋ ਗਿਆ ਠੀਕ ਹੋ ਗਿਆ ਵਾ।
ਗੱਲ ਦੀਦੀ ਇਹ ਆ ਨਾ, ਹੁਣ ਵੀਰ ਹੋਣਾ ਨੂੰ ਮੈਂ ਵਾਅਦਾ ਕੀਤਾ ਵੀ ਤੁਹਾਡੇ ਪੈਸੇ ਮੋੜੂੰਗੀ, ਤੇ ਉਦਾਂ ਇੱਕ ਗੱਲ ਮੇਰੇ ਮਨ 'ਚ ਹੋਰ ਆਉਂਦੀ ਆ ਵੀ ਨਹੀਂ ਤੇ ਜਿਹੜੇ ਮੇਰੇ ਤੇ ਮੰਮੀ ਦੇ ਸਾਂਝੇ ਖਾਤੇ 'ਚ ਪੈਸੇ ਆ ਨਾ, ਉਹ ਕਢਾ ਲੈਨੀ ਆ ਤੇ ਹੋਰ ਕਿਸੇ ਖਾਤੇ ਵਿੱਚ ਜਮ੍ਹਾਂ ਕਰਾ ਲੈਨੇ ਆ, ਤੇ ਵੀਰ ਹੋਣਾ ਨੂੰ ਕੋਈ ਬਹਾਨਾ ਮਾਰ ਦੂੰਗੀ ਵੀ ਪੈਸੇ ਪਤਾ ਨਹੀਂ ਵਿੱਚੋਂ ਕਿੱਥੇ ਚਲ ਗਏ ਆ ਖਾਤੇ 'ਚੋਂ, ਕਿਤੇ ਘਪਲਾ ਘੁਪਲਾ ਵੱਜ ਗਿਆ ਬੈਂਕ ਵਾਲਿਆਂ ਕੋ ਕੋਈ।
ਤੇ ਉਹ ਤੇ ਤੂੰ ਆਪ ਹੀ ਡਈ ਆ ਮੋੜਨ ਦੀ ਗੱਲ ਕਰਨ, ਉਹ ਤਾਂ ਤੇਰੇ ਕੋਲ ਮੰਗਦਾ ਹੀ ਹੈ ਨਹੀਂ ਆ।
ਮੰਗਦੇ ਤੇ ਨਹੀਂ ਆ, ਪਰ ਹੁਣ ਕਹਿ ਬੈਠੀ ਆ ਨਾ, ਤੇ ਜੇ ਮੈਂ ਸਿੱਧਾ ਮਨਾ ਕਰਦੀ ਆ ਤੇ ਫੇਰ ਮੈਂ ਬੁਰੀ ਬਣਦੀ ਆ, ਤੇ ਨਾਲੇ ਐਵੇਂ ਆਪਣੇ ਘਰ ਦੇ ਵਿੱਚ ਕਪੱਤ ਪਾਇਆ ਵਾ। ਇਹ ਤੋਂ ਚੰਗਾ ਵਾ ਵੀ ਵੀਰ ਹੋਣਾ ਦੇ ਅੱਖੀਂ ਘੱਟਾ ਪਾ ਦਿੰਨੀ ਆ।
ਕਵਲ, ਜਦੋਂ ਰਹਿਣਾ ਹੀ ਇੱਥੇ ਆ, ਕੰਮ ਧੰਦਾ ਹੀ ਇੱਥੇ ਕਰਨਾ, ਅਸਲੀ ਘਰ ਜਿਹੜਾ ਸਾਡਾ ਸਹੁਰਿਆਂ ਦਾ ਹੀ ਹੁੰਦਾ ਵਾ। ਤੇ ਜੇ ਤੂੰ ਹੁਣ ਪੈਸਿਆਂ ਦੀ ਗੱਲ ਕਰਦੀ ਆ ਨਾ, ਤੇ ਜੇ ਤੂੰ ਹੁਣ ਪੈਸੇ ਜਮ੍ਹਾਂ ਕਰਾਉਣੇ ਆ ਨਾ, ਤੇ ਹੁਣ ਹੀਰੇ ਦੇ ਖਾਤੇ 'ਚ ਕਰਾਵੀਂ, ਹੁਣ ਹੋਰ ਕਿਸੇ ਦੇ ਖਾਤੇ 'ਚ ਨਾ ਕਰਾਵੀਂ ਪੈਸੇ ਜਮ੍ਹਾਂ।
ਨਹੀਂ ਦੀਦੀ, ਹੁਣ ਮੈਂ ਇਹਨਾਂ ਦੇ ਖਾਤੇ 'ਚ ਹੀ ਪੈਸੇ ਜਮ੍ਹਾਂ ਕਰਾਉਣੇ ਆ, ਫੇਰ ਹੀ ਇਹ ਮੈਨੂੰ ਚੰਗਾ ਸਮਝਣਗੇ। ਅੱਗੇ ਵੇਖ ਲਓ ਹੁਣ ਐਵੇਂ ਨਾ ਖਿਜੋ ਖਜਾਈ ਜੀ ਸਾਡੇ ਘਰ ਦੇ ਵਿੱਚ ਪਈ ਰਹਿੰਦੀ ਆ। ਤੇ ਇੱਕ ਗੱਲ ਹੋਰ ਵਾ, ਮੇਰੀ ਨਾ ਮੰਮੀ ਦੇ ਖਾਤੇ 'ਚ ਦੋ ਤਿੰਨ ਲੱਖ ਰੁਪਈਆ ਵਾ, ਤੇ ਮੇਰਾ ਇਰਾਦਾ ਵਾ ਕਿ ਕਿਸੇ ਦੀ ਗਵਾਹੀ ਪਾ ਕੇ ਨਾ ਉਹ ਪੈਸੇ ਕਢਵਾ ਕੇ ਤੇ ਉਹ ਵੀ ਇਹਨਾਂ ਨੂੰ ਹੀ ਦੇ ਦਾਂ, ਨਾਲੇ ਚੱਲ ਮਿਸਤਰੀਆਂ ਦਾ ਥੋੜਾ ਬਹੁਤਾ ਕੰਮ ਰਹਿੰਦਾ ਵਾ, ਉਹ ਹੋ ਜਾਊਗਾ।
ਬਾਕੀ ਕਵਲ, ਤੂੰ ਆਪਣੀ ਮਰਜ਼ੀ ਕਰ ਬਾਊ, ਮੈਂ ਨੀ ਤੈਨੂੰ ਕੁਛ ਵੀ ਕਹਿੰਦੀ।
ਕਿਉਂ ਤੂੰ ਕਰਨੀ ਤੇ ਆਪਣੀ ਆ, ਤੇ ਮੈਂ ਐਵੇਂ ਤੈਨੂੰ ਮਾੜੀ ਸਲਾਹ ਦੇਦਾ ਫਿਰ ਕਹਿਣਾ ਦੀਦੀ ਏਦਾਂ ਕਹਿੰਦੀ ਸੀ, ਤੇ ਮੰਮੀ ਫਿਰ ਮੇਰੇ ਦੁਆਲੇ ਹੋ ਜਾਏ ਵੀ ਤੂੰ ਪੁੱਠੀਆਂ ਮੱਤਾਂ ਦੇਣ ਡਈ ਉਹਨੂੰ।
ਨਹੀਂ ਦੀਦੀ, ਤੁਸੀਂ ਮ- ਕੋਈ ਮੈਨੂੰ ਪੁੱਠੀ ਮੱਤ ਨਹੀਂ ਦਿੰਦੇ ਵੀ। ਮੈਂ ਹੁਣ ਆਪਣੇ ਘਰ ਦਾ ਸੋਚਣਾ ਵਾ, ਵੀਰ ਭਾਬੀ ਹੁਣਾਂ ਵੱਲ ਨਹੀਂ ਵੇਖਣਾ ਵੀ। ਤੇ ਬਾਕੀ ਮੈਂ ਨਾ ਵੇਖਣਾ ਵੀ ਮੰਮੀ ਹੁਣੀ ਵੀ ਜੇ ਮੇਰੀ ਇੱਜ਼ਤ ਕਰਨਗੇ ਨਾ, ਚੰਗਾ ਕੌਣ ਬੋਲਣਗੇ ਤੇ ਫੇਰ ਹੀ ਪੈਸੇ ਕਢਾ ਕੇ ਦੇਣੇ ਆ। ਇਹ ਤੇ ਮੇਰੇ ਮਨ ਦੀ ਸਲਾਹ ਵਾ ਵੀ ਇਹਨਾਂ ਨੂੰ ਪੈਸੇ ਕਢਾ ਕੇ ਤੇ ਦੇ ਦਿੰਨੀ ਆ।
ਮੰਮੀ ਤਾਂ ਪਿਆਰ ਦੀ ਭੁੱਖੀ ਆ, ਮੰਮੀ ਦਾ ਦਿਲ 'ਚ ਨਹੀਂ ਕੁਛ ਵੀ ਹੈਗਾ। ਤੇ ਨਾਲੇ ਮੇਰੀ ਗੱਲ ਸੁਣ, ਭਰਾ ਤੈਨੂੰ ਮੈਂ ਕਹਿ ਦੂੰਗੀ ਗਵਾਹੀ ਪਾਉਣ ਵੱਲੋਂ, ਉਹਨੇ ਤਾਂ ਗਵਾਹੀ ਚਰਨ ਪਾ ਹੀ ਦੇਣੀ ਆ।
ਆਹੋ, ਓਦਾਂ ਮੇਰੇ ਨਾਲ ਨਾ ਐਡਾ ਵੀ ਦਿਲ ਦਾ ਮਾੜਾ ਨਹੀਂ ਆ। ਜੇ ਮੈਂ ਉਹਨੂੰ ਕਿਹਾ ਨਾ ਵੀ ਪੈਸੇ ਕਢਾ ਕੇ ਤੇ ਤੈਨੂੰ ਦੇ ਦੂੰਗੀ, ਤੇ ਉਹਨਾਂ ਨੇ ਤੁਰ ਪੈਣਾ ਮੇਰੇ ਨਾਲ, ਤੇ ਪੈਸੇ ਮੈਂ ਲਿਆ ਕੇ ਇਹਨਾਂ ਨੂੰ ਦੇ ਦੇਣੇ, ਜਿੱਥੇ ਫਿਰ ਇੰਨਾ ਮੂੰਹ ਕਾਲਾ ਕਰਾਇਆ ਹੋਰ ਸਹੀ।
ਚੱਲ ਕਰਨੀ ਤੂੰ ਆਪਣੀ ਮਰਜ਼ੀ ਆ, ਤੇ ਪਰ ਮੈਂ ਤੈਨੂੰ ਇੱਕੋ ਸਲਾਹ ਦਊਂਗੀ, ਪਰ ਜਿਹੜਾ ਵੀ ਕੰਮ ਕਰਨਾ ਨਾ ਦੋਵੇਂ ਜੀ ਆਪਣੀ ਸਲਾਹ ਦੇ ਨਾਲ ਕਰਿਓ ਵੀ ਦੋਵਾਂ ਜੀਆਂ ਦੀ ਸਲਾਹ ਇੱਕ ਹੋਵੇ। ਪਤਾ ਕੀ ਗੱਲ ਆ, ਕਲੇਸ਼ ਘਰ ਕਵਲ ਚੰਗਾ ਨਹੀਂ ਲੱਗਦਾ ਹੈਗਾ। ਰੋਜ਼ ਦਿਹਾੜੀ ਸਾਡੇ ਘਰ ਕਲਾ ਰਹਿੰਦੀ ਆ ਤੇ ਫਿਰ ਏਦਾਂ ਸਹੀ ਨਹੀਂ ਲੱਗਦਾ ਹੈਗਾ ਰੋਜ਼ ਦਿਹਾੜੀ।
ਨਹੀਂ ਦੀਦੀ, ਮੈਂ ਨਾ ਤੇਲ ਵੇਖਣਾ ਵਾ ਤੇ ਤੇਲ ਦੀ ਧਾਰ ਵੇਖਣੀ ਆ। ਜੇ ਤੇ ਹੁਣ ਮੇਰੀ ਇੱਜ਼ਤ ਕਰਨਗੇ, ਮੇਰੇ ਨਾਲ ਚੰਗਾ ਰਹਿਣਗੇ, ਤੇ ਸਾਰਾ ਕੁਝ ਇਹਨਾਂ ਜੋਗਾ ਹੀ ਆ। ਮੈਂ ਪੈਸੇ ਵੀਰ ਨੂੰ ਦੇ ਕੇ ਕੀ ਕਰਨੇ ਆ? ਫੇਰ ਤੇ ਮੈਂ ਕਹਿਣਾ ਵਾ ਵੀ ਰੱਖੋ ਆਪਣੇ ਕੋਲ, ਜੋ ਤੁਹਾਡੇ ਖਰਚੇ ਕਰਨ ਵਾਲੇ ਆ ਕਰੋ।
ਉਹੀ ਮੈਂ ਤਾਂ ਅੱਗੇ ਨਹੀਂ ਕਿਸੇ ਨੂੰ ਚੰਗੀ ਲੱਗਦੀ ਹੈਗੀ, ਫਿਰ ਮਾੜੀ ਸਲਾਹ ਦਿੰਦੀ ਆ। ਮੈਂ ਮਾੜੀ ਸਲਾਹ ਕਿਸੇ ਨੂੰ ਵੀ ਨਹੀਂ ਦਿੰਦੀ ਹੈਗੀ।
ਲੈ ਇਹਦੀ ਮਾਂ ਦੇ ਖਾਤੇ 'ਚ ਤੇ ਹੋਰ ਦੋ ਤਿੰਨ ਲੱਖ ਰੁਪਈਆ ਹੈਗਾ ਤੇ ਚੱਲ ਅਸੀਂ ਕਾਹਨੂੰ ਇਹਦੇ ਨਾਲ ਲੜਨਾ ਵਾ, ਅਸੀਂ ਮਿੱਠੇ ਪਿਆਰੇ ਰਹਿੰਦੇ ਆ। ਮੈਨੂੰ ਤੇ ਇੰਨੀ ਗੱਲ ਦਾ ਪਤਾ ਹੀ ਨਹੀਂ ਸੀਗਾ ਤੇ ਵੇਖ ਲਾ ਇਹ ਸਾਨੂੰ ਹੀ ਦੇਣ ਨੂੰ ਤਿਆਰ ਹੋਈ ਆ ਵੀ ਮੈਂ ਕਢਾ ਕੇ ਨਾ ਤੇ ਇਹਨਾਂ ਨੂੰ ਦੇ ਦਿੰਨੀ ਆ, ਘਰ ਦਾ ਕੁਛ ਬਣਾ ਲੈਣਗੇ। ਤੇ ਇਹ ਗੱਲ ਨਾ ਮੈਂ ਜਾ ਕੇ ਤੇ ਹੀਰੇ ਨੂੰ ਦੱਸਣੀ ਆ ਵੀ ਹੀਰੇ ਆਪਾਂ ਨਹੀਂ ਹੁਣ ਇਹਦੇ ਨਾਲ ਲੜਨਾ, ਹੁਣ ਜਿੱਦਾਂ ਆਖੂਗੀ ਨਾ ਅਸੀਂ ਉਦਾਂ ਹੀ ਕਰਾਂਗੇ।
ਗਈ ਆ ਮਾਤਾ, ਤੇ ਤੈਨੂੰ ਕਿੱਦਾਂ ਪਤਾ ਸੀ? ਜਿਹੜੀ ਗੱਲ ਮੈਂ ਕਰਦੀ ਸੀ ਨਾ, ਹਾਂ ਚ ਹਾਂ ਮਿਲਾਈ ਗਈ ਆ ਤੂੰ, ਕਿਤੇ ਟੱਸ ਤੋਂ ਮੱਸ ਨਹੀਂ ਹੋਈ।
ਲੈ ਮੈਨੂੰ ਨਹੀਂ ਪਤਾ, ਮੈਂ ਵੀ ਇਹ ਘਰ ਵਿੱਚ ਰਹਿੰਦੀ ਆ, ਮੈਨੂੰ ਵੀ ਪਤਾ ਵੀ ਕਿਹੜਾ ਜੀ ਕਿੱਦਾਂ ਦਾ ਵਾ ਤੇ ਕੌਣ ਕੀ ਕੀ ਕਰਦਾ ਫਿਰਦਾ ਵਾ।
ਤੁਹਾਨੂੰ ਕੀ ਲੱਗਦਾ ਹੁਣ ਮਾਤਾ ਸਾਡੇ ਜਾਲ 'ਚ ਫਸੂਗੀ ਕਿ ਨਹੀਂ?
ਫਸੂਗੀ ਪੂਰਾ। ਹੁਣ ਸੁਣ ਕੇ ਉਹਨੇ ਤੇ ਆਪਣੇ ਮੁੰਡੇ ਨੂੰ ਜਾ ਕੇ ਦੱਸਣਾ ਵਾ ਵੀ ਕਵਲ ਤੇ ਚੰਗੇ ਬੜੀ ਆ, ਅਸੀਂ ਐਵੇਂ ਲਾਂਡੇ ਉਹਨਾਂ।
ਓਦਾਂ ਇੱਕ ਗੱਲ ਵਾ ਦੀਦੀ, ਇਹ ਤੁਹਾਡਾ ਮੈਂ ਅਹਿਸਾਨ ਨਾ ਕਦੀ ਨਹੀਂ ਭੁੱਲਣਾ। ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਨਾ, ਚਾਹੇ ਤੈਨੂੰ ਕਿਸੇ ਧੀ ਦੀ ਫੀਸ ਦੀ ਲੋੜ ਹੋਵੇ, ਤੇ ਮੇਰੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਆ, ਬੇਝਿਜਕ ਮੇਰੇ ਵੱਲ ਆਈ ਤੂੰ ਚੀਜ਼ ਮੰਗਣ।
ਨਾ ਕਵਲ ਏਦਾਂ ਨਾ ਕਹਿ, ਰੱਬ ਆਪਣੇ ਘਰੇ ਦਵੇ ਨਾ ਤੇ ਫੇਰ ਹੀ ਬਾਹੂ ਪੂਰੀ ਪੈਂਦੀ ਆ, ਕਿਸੇ ਦੇ ਸਿਰ ਤੇ ਆਸ ਰੱਖਿਆ ਨਹੀਂ ਪੂਰੀ ਪੈਂਦੀ ਹੈਗੀ। ਕੋਈ ਗੱਲ ਨੀ, ਤੂੰ ਇੰਨੀ ਗੱਲ ਕਹਿਤੀ ਆ ਨਾ ਤੇ ਮੇਰੇ ਮਨ ਤੋਂ ਹਲਕਾ ਬੋਝ ਹੋ ਗਿਆ ਵੀ ਮੇਰੀ ਭੈਣ ਮੇਰੇ ਵੱਲ ਵਾ।
ਤੁਸੀਂ ਵਾਰ-ਵਾਰ ਮੇਰਾ ਸਾਥ ਦਿੰਦੇ ਜੇ ਤੇ ਬੜੇ ਅਹਿਸਾਨ ਤੁਹਾਡੇ ਮੇਰੇ ਸਿਰ ਦੇ ਚੜ੍ਹਦੇ ਜਾਂਦੇ ਆ। ਪਤਾ ਨਹੀਂ ਇਹ ਕਰਜ਼ ਮੈਂ ਕਿੱਦਾਂ ਲਾਹੁਣਾ ਵਾ ਤੁਹਾਡਾ।
ਨਾ ਏਦਾਂ ਬਾਰ-ਬਾਰ ਇਹੀ ਗੱਲ ਨਾ ਕਹਿ, ਮੈਂ ਤੈਨੂੰ ਅੱਗੇ ਵੀ ਕਹਿਣ ਡਈ ਨਾ, ਤੂੰ ਮੇਰੀ ਨਿੱਕੀਆਂ ਭੈਣਾਂ ਵਰਗੀ ਆ ਤੇ ਨਿੱਕੀ ਭੈਣ ਤੂੰ ਮੇਰੀ ਰਹਿਣਾ।
ਤੇ ਹੁਣ ਮੈਂ ਜਾਂਦੀ ਆ, ਇਹ ਨਾ ਹੋਵੇ ਫੇਰ ਆ ਕੇ ਤੇ ਸਾਡੀਆਂ ਆਹ ਵੀ ਗੱਲਾਂ ਸੁਣ ਲਏ ਵੀ ਮੈਨੂੰ ਸ਼ਦੈਣ ਬਣਾਉਣ ਡਈਆਂ ਵਾ।
ਆਹੋ ਜਾ ਚੱਲ ਜਾ, ਫਿਰ ਨਾ ਕਿਤੇ ਆਣ ਕੇ ਫਿਰ ਲੱਗ ਜੇ ਨਾਲ ਵੀ ਅੱਗੇ ਤੇ ਮੈਂ ਸਿਫਤਾਂ ਸੁਣ ਕੇ ਆਈ ਤੇ ਹੁਣ ਮੇਰੀਆਂ ਬੜਿਆਈਆਂ ਕਰਨ ਡੇ ਆ।
ਚਲੋ ਠੀਕ ਆ।
ਚੱਲ ਹਾਂ ਮਾਤਾ, ਤੈਨੂੰ ਤੇ ਆਪਣੀਆਂ ਗੱਲਾਂ 'ਚ ਲਿਆਉਣਾ ਸੀ ਤੇ ਉਹ ਆਂਦਾ ਤੈਨੂੰ ਲੈ, ਹੁਣ ਤੈਨੂੰ ਪਤਾ ਲੱਗੂ ਗਾੜੀ ਗਾੜੀ ਵੀ ਹੁੰਦਾ ਕੀ ਤੇਰੇ ਨਾਲ।
ਕਦੇ ਦਾ ਆਇਆ ਈ ਉਹ ਹਵੇਲੀ, ਇਹਨਾਂ ਨੂੰ ਪਾਣੀ ਪੂਣੀ ਢਾਇਆ ਈ ਉਹ। ਹੁਣ ਨਿਬੜ ਗਿਆ ਵਾ ਹਵੇਲੀ ਦਾ ਵੀ, ਡੈਡੀ ਦਾ ਵੀ ਪਤਾ ਨਹੀਂ, ਉਹ ਬੰਬੀ ਨੂੰ ਗਏ ਸ਼ਾਇਦ। ਜਾਵਾਂ ਹੁਣ ਘਰ ਨੂੰ ਤੇ ਜਾ ਕੇ ਵੇਖਾਂ ਮੰਮੀ ਵੱਲ ਵੀ ਉਹਨੂੰ ਦਿੱਤੀ ਨਹੀਂ ਹੋਣੀ ਦਵਾਈ ਦਵਾਈ ਕਿਸੇ ਨੇ, ਤੇ ਜਾ ਕੇ ਉਹਨੂੰ ਦਵਾਂ। ਉਹਦਾ ਥੋੜਾ ਕਿਸੇ ਨੂੰ ਫਿਕਰ ਵਾ, ਉਹਨਾਂ ਨੂੰ ਤੇ ਆਪਣਾ ਹੀ ਫਿਕਰ ਵਾ ਬਸ। ਆਹ।
ਲੈ ਆ ਕਬਲ ਨਾ ਐਵੇਂ ਬੁਰੇ ਬਣਦੇ ਰਹੇ ਆ। ਕਬਲ ਦੇ ਦੀਆਂ ਮਾਂ ਦੇ ਹੋਰ ਪੈਸੇ ਹੈਗੇ ਆ ਤੇ ਇਹ ਤੇ ਸਾਨੂੰ ਹੀ ਦੇਣੇ ਚਾਹੁੰਦੀ ਆ। ਮੈਂ ਹੁਣ ਹੀਰੇ ਨੂੰ ਸਮਝਾਉਣੀ ਆ ਵੀ ਇਹਨੂੰ ਕੁਛ ਨਾ ਆਖਿਆ ਕਰ, ਇਹਨਾਂ ਮਿੱਠੇ ਪਿਆਰੇ ਰਿਹਾ ਕਰੀਏ। ਅਸੀਂ ਤੇ ਐਵੇਂ ਇਹਨੂੰ ਨਾ ਮਾੜੀ ਮਾੜੀ ਆਂਦੇ ਰਹੇ ਆ ਤੇ ਮਾੜੀ ਸੋਚ ਸਾਡੀ ਸੀਗੀ ਜਿਹੜਾ ਅਸੀਂ ਆਂਦੇ ਆ। ਉਹ ਆਪਣੇ ਭਰਾ ਨੂੰ ਨਹੀਂ ਦੇਣੇ ਚਾਹੁੰਦੀ, ਭਰਾ ਆਪਣੇ ਨੂੰ ਦੇਣੇ ਨਹੀਂ ਚਾਹੁੰਦੀ। ਇਹ ਸਾਰੇ ਪੈਸੇ ਹੁਣ ਸਾਡੇ ਕੋਲ ਰਹਿਣੇ। ਹੁਣ ਹੀਰੇ ਨੂੰ ਕਹਿਣਾ ਵਾ ਵੀ ਇਹਨੂੰ ਕੋਈ ਗੱਲ ਨਾ ਕਰੀ, ਇਹਦੇ ਅੱਗੜ ਪਿੱਛੜ ਰਹੀਏ, ਇਹਦੀ ਜਿੰਨੀ ਵੀ ਹੁੰਦੀ ਆ ਨਾ ਇਹਦੀ ਸੇਵਾ ਕਰੀਏ। ਇਹਨੂੰ ਅਸੀਂ ਆਖਦੇ ਆ ਵੀ ਕੋਈ ਗੱਲ ਨਹੀਂ, ਮੈਂ ਆਖਣਾ ਪੁੱਤ ਬਹਿ ਜਾ ਤੂੰ, ਮੈਂ ਰੋਟੀ ਪਾਣੀ ਬਣਾਉਣੀ ਆ, ਮੈਂ ਪਕਾਉਣੀ ਆ, ਮੈਂ ਕਿਹੜੀ ਲਿੱਸੀ ਹੋ ਚੱਲੀ ਆ, ਰਹਿਣਾ ਤਾਂ ਮੈਂ ਇੱਦਾਂ ਦੀ ਆ। ਉਹ ਜਿਹੜਾ ਸੀ ਨਾ ਉਹ ਵੀ ਚਲੋ ਚੰਗਾ ਵੇਲਾ ਘੜੀ ਲੰਘ ਗਿਆ ਜਿਹੜੀ ਮੈਂ ਠੀਕ ਨਹੀਂ, ਹੁਣ ਚਲੋ ਕਾਇਮ ਹੋ ਗਈ ਆ, ਹੁਣ ਮੈਨੂੰ ਕੀ ਹੋਣਾ ਵਾ।
ਮੰਮੀ ਜੀ, ਮੈਂ ਤੇ ਬਾਹਰ ਭਾਲਿਆ ਸੀ ਤੁਹਾਨੂੰ ਤੇ ਤੁਸੀਂ ਇੱਥੇ ਆ ਕੇ ਬਹਿ ਗਏ, ਮੈਂ ਤੇ ਹਵੇਲੀ ਚਲਾ ਗਿਆ।
ਬਾਹਰ ਵੀ ਸੇਕ ਜਿਹਾ ਬੜਾ ਸੀ ਤੇ ਮੈਂ ਕਿਹਾ ਚੱਲ ਇੱਥੇ ਨਾ ਤੇ ਸੇਕ ਹੀ ਝੱਲਿਆ ਜਾਂਦਾ ਵਾ ਤੇ ਨਾ ਠੰਡ ਹੀ ਝੱਲੀ ਜਾਂਦੀ ਆ।
ਮੈਂ ਆਇਆ ਹਵੇਲੀਓਂ ਛੇਤੀ ਛੇਤੀ, ਮੈਂ ਕਿਹਾ ਜਾ ਕੇ ਤੇ ਮੰਮੀ ਨੂੰ ਦਵਾਈ ਦੇਵਾਂ, ਉਹਨਾਂ ਦੇ ਕਿਸੇ ਨੇ ਦਵਾਈ ਦੇਣੀ ਨਹੀਂ ਆ।
ਚੱਲ ਪੁੱਤ, ਦਵਾਈ ਦੀ ਹੁਣ ਕੀ ਲੋੜ ਵਾ, ਮੈਂ ਹੁਣ ਠੀਕ ਠਾਕ ਵਾਂ ਤੇ ਤੂੰ ਐਵੇਂ ਮੇਰੀ ਫਿਕਰ ਕਰਦਾ ਰਹਿਣਾ ਵਾ ਵੀ ਦਵਾਈ ਨਹੀਂ ਕਿਸੇ ਨੇ ਦਿੱਤੀ।
ਮਾਂ, ਮੈਨੂੰ ਹੀ ਤੇਰੀ ਫਿਕਰ ਵਾ, ਤੂੰ ਮੈਨੂੰ ਜੰਮਿਆ ਵਾ, ਹੋਰ ਕਿੰਨੇ ਤੇਰੀ ਫਿਕਰ ਕਰਨੀ ਆ।
ਕੋਈ ਗੱਲ ਨਹੀਂ ਪੁੱਤ, ਮੈਂ ਹੁਣ ਰਾਜੀ ਬਾਜੀ ਆ, ਮੈਂ ਐਂ ਠੀਕ ਠਾਕ ਵਾਂ, ਤੂੰ ਵੀ ਨਾ ਫਿਕਰ ਕਰਿਆ ਕਰ। ਤੇ ਜਦੋਂ ਤੂੰ ਜਾਣਾ ਵਾ ਨਾ ਬਾਹਰ, ਉੱਥੇ ਜਾ ਕੇ ਵੀ ਨਾ ਮੇਰੀ ਫਿਕਰ ਕਰੀ।
ਮਾਵਾਂ ਦੀ ਫਿਕਰ ਹੁੰਦੀ ਆ ਪੁੱਤਾਂ ਨੂੰ।
ਹੁੰਦੀ ਤੇ ਸਹੀ ਆ ਪਰ
ਇਹੋ ਤੇ ਮੰਮੀ ਤੇਰੀ ਗੱਲ ਮਾੜੀ ਆ, ਤੂੰ ਮਾੜੇ ਮੋਟੇ ਦੁੱਖ ਨੂੰ ਮਹਿਸੂਸ ਨਹੀਂ ਕਰਦੀ। ਉਧਰ ਇੱਕ ਕਵਲ ਵਾ ਜਿਹੜੀ ਮਾੜਾ ਜਿਹਾ ਕੰਡਾ ਵੀ ਚੁੱਭ ਜੇ ਨਾ ਕਿਤੇ ਤੇ ਘਰ ਸਿਰ ਤੇ ਚੁੱਕਣਾ ਲੈ ਲੈਂਦੀ ਆ, ਲੈ ਜਾਓ ਮੈਨੂੰ ਹਸਪੀਟਲ ਛੇਤੀ ਨਾ, ਮੈਂ ਬੜੀ ਸੀਰੀਅਸ ਹੋ ਗਈ ਹਾਂ।
ਚੱਲ ਪੁੱਤ ਚੁੱਪ ਕਰ, ਐਵੇਂ ਇੰਨਾ ਰੌਲਾ ਨਹੀਂ ਪਾਈਦਾ ਹੁੰਦਾ। ਚੱਲ ਪੁੱਤ, ਸਾਰਾ ਘਰ ਦਾ ਕੰਮ ਧੰਦਾ ਕਰਦੀ ਆ, ਭਾਵੇਂ ਕੰਮ ਥੋੜਾ ਤੇ ਭਾਵੇਂ ਬਹੁਤਾ, ਕਰਨਾ ਤੇ ਪੈਂਦਾ ਹੀ ਆ ਨਾ। ਜਿੱਦਣ ਦੀ ਮੈਂ ਪਈ ਹਾਂ ਉਹੋ ਕਰਨ ਰਹੀ ਆ, ਹੋਰ ਕੌਣ ਕਰਨ ਡਿਆ? ਤੇ ਤੂੰ ਐਡਾ ਨਾ ਕਾਹਲਾ ਨਾ ਪਿਆ ਕਰ। ਮੈਂ ਇੱਕ ਤੇਰੇ ਨਾਲ ਨਾ ਹੋਰ ਗੱਲ ਕਰਨੀ ਆ।
ਹੁਣ ਕਿਹੜੀ ਗੱਲ ਕਰਨੀ ਆ? ਉਹਨੇ ਕਿਹਾ ਹੋਣਾ ਵਾ ਕੁਛ, ਦੱਸ ਮੈਨੂੰ ਕੀ ਕਿਹਾ ਵਾ? ਉਹਦੀ ਤੇ ਮੈਂ ਚੰਗੀ ਜੀ ਮਰੋੜਦਾ ਵਾਂ ਜਰੀ ਕੁ।
ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਗੱਲ ਸਾਡੇ ਫਾਇਦੇ ਵਾਲੀ ਆ। ਤੂੰ ਇੰਨਾ ਕਿਉਂ ਤਾਂ ਨੂੰ ਕੋਠੇ ਤੇ ਚੜ ਜਾਂਦਾ ਹੁੰਨਾ ਵਾ? ਮੈਂ ਉੱਧਰ ਗਈ ਸੀ ਨਾ ਤੇ ਮੰਨੂ ਤੇ ਉਹ ਗੱਲਾਂ ਕਰਨ ਡਈਆਂ ਵਾ।
ਤੇ ਫੇਰ ਮੰਨੂ ਘਰ ਚਲ ਗਈ ਆ। ਮੰਨੂ ਨੇ ਕਿਹੜੀਆਂ ਇਹਨੂੰ ਸਿੱਧੀਆਂ ਸਲਾਹਾਂ ਦੇਣੀਆਂ ਹੁੰਦੀਆਂ ਵਾ, ਉਹ ਚੰਗੀਆਂ ਸਾਡੇ ਨਾਲ ਨੇਕੀਆਂ ਕਰਨ ਡਈ ਆ।
ਵੇ ਹੌਲੀ ਗੱਲ ਕਰ, ਲੋੜ ਵੇਲੇ ਨਾ ਗਧੇ ਨੂੰ ਬਾਪ ਬਣਾਉਣਾ ਪੈਂਦਾ ਵਾ।
ਕਿਉਂ, ਕੀ ਗੱਲ ਹੋ ਗਈ ਆ?
ਵੀ ਮੈਂ ਗਈ ਹਾਂ, ਇਹ ਗੱਲਾਂ ਕਰਨ ਡਈਆਂ ਸੀ ਤੇ ਗੱਲ ਸਾਡੇ ਫਾਇਦੇ ਦੀ ਆ, ਗੱਲ ਮਾੜੀ ਨੀ ਗੀ।
ਕਿਹੜੀ ਆ ਫਾਇਦੇ ਦੀ, ਮੈਨੂੰ ਵੀ ਦੱਸ ਹਾਂ।
ਤੈਨੂੰ ਮੈਂ ਦੱਸਣ ਤੇ ਲੱਗੀ, ਤੂੰ ਤੇ ਰੌਲਾ ਹੀ ਪਾਈ ਜਾਂਦਾ, ਤੂੰ ਕਿਸੇ ਦੀ ਸੁਣਦਾ ਵਾ? ਇਹਦੀ ਮਾਂ ਦੇ ਲਾ- ਨਾਂ ਨਾ ਦੋ ਤਿੰਨ ਲੱਖ ਰੁਪਈਆ ਸੀ ਤੇ ਉਹ ਇਹਦੇ ਨਾਂ ਕਰ ਗਈ ਆ, ਸਾਂਝਾ ਖਾਤਾ ਸੀ ਉਹ ਵੀ। ਤੇ ਇਹ ਗੱਲਾਂ ਕਰਨ ਡਈ ਵੀ ਉਹ ਜਿਹੜੇ ਪੈਸੇ ਆ ਨਾ, ਆਂਦੀ ਕਢਾ ਕੇ ਨਾ ਮੈਂ ਆਪਣੇ ਭਰਾ ਨੂੰ ਦੇਣੇ ਆ।
ਉਹ ਦਿੰਦੀ ਤੇ ਦੇਣ ਦੇ, ਅਸੀਂ ਇੰਨੇ ਕੁ ਪੈਸਿਆਂ ਨੂੰ ਕੀ ਜਾਣਦੇ ਆ? ਬਥੇਰੇ ਪੈਸੇ ਆ ਸਾਡੇ ਕੋਲ, ਪੰਡਾਂ ਰੁਪਈਆਂ ਦੀਆਂ ਪਈਆਂ ਵਾ, ਉਹਨਾਂ ਵੱਲ ਵੇਖ ਤੂੰ।
ਵੇ ਪਰ ਤੇਰਾ ਦਿਮਾਗ ਤੇ ਨਹੀਂ ਖਰਾਬ? ਪੈਸਾ ਤੇ ਇੱਕ ਨਹੀਂ ਮਾਣ, ਲੋਕੀ ਤੇ ਦਸ ਰੁਪਈਏ ਲੱਭ ਜਾਣ ਤੇ ਉਹ ਉੱਡੇ ਫਿਰਦੇ ਆ, ਤੇ ਤੂੰ ਕੱਲ ਨੂੰ ਆਪਣੇ ਪੁੱਤ ਦਾ ਸੋਚੇਂਗਾ। ਸਦਾਈਆ, ਕਿਉਂ ਤੂੰ ਮੂਰਖ ਬਣਿਆ ਵਾ? ਅਸੀਂ ਉਹਦੇ ਹੁਣ ਨਾ ਮਗਰ ਮਗਰ ਫਿਰਨਾ ਵਾ, ਤੇ ਤੂੰ ਹੀ ਕੋਈ ਮਾੜੀ ਚੰਗੀ ਨਾ ਆਖੀ ਹੁਣ ਉਹਨੂੰ।
ਮੈਨੂੰ ਤੇ ਨਹੀਂ ਉਹ ਮਾਤਾ ਜਿਹੜੀਆਂ ਨੇ ਨੇਕੀਆਂ ਕੀਤੀਆਂ ਨਾ ਭੁੱਲਦੀਆਂ ਉਹ।
ਪੁੱਤ, ਭੁਲਾਉਣੀਆਂ ਹੀ ਪੈਣੀਆਂ ਵਾ, ਪੈਸੇ ਪਿੱਛੇ ਤੇ ਲੋਕੀ ਸਭ ਕੁਝ ਭੁਲਾ ਦਿੰਦੇ ਆ, ਤੇ ਉਹ ਪੈਸੇ ਜਿਹੜੇ ਆ ਤਿੰਨ ਚਾਰ ਲੱਖ ਰੁਪਈਆ, ਉਹ ਐਵੇਂ ਬਣ ਜਾਣਾ ਕਿਤੇ?
ਚੱਲ ਮਾਤਾ ਕੋਈ ਗੱਲ ਨਹੀਂ, ਫਿਰ ਹੁਣ ਜੋ ਤੂੰ ਮੈਨੂੰ ਕਹਿੰਨੀ ਆ, ਮੈਨੂੰ ਤੇਰੀ ਗੱਲ ਤੇ ਮੰਨਣੀ ਪੈਂਦੀ ਆ, ਤੇਰੀ ਗੱਲ ਤੇ ਮੈਂ ਟਾਲ ਨਹੀਂ ਗਾ ਸਕਦਾ, ਪਰ ਮੈਨੂੰ ਉਹ ਨਾ ਵੇਹ ਵਿਖਾਈ ਦਿੰਦੀ ਉਦੋਂ ਦੀ।
ਉਹ ਚੁੱਪ ਕਰ, ਜਿੱਦਾਂ ਜਿੱਦਾਂ ਮੈਂ ਆਖੂੰ ਨਾ ਉਤਾਂ ਉਤਾਂ ਤੂੰ ਕਰੀ ਜਾਈਂ, ਕਾਹਲਾ ਨਹੀਂ ਪਈਦਾ ਹੁੰਦਾ।
ਚੱਲ ਠੀਕ ਆ।
ਮੈਂ ਪੁੱਤ ਮੈਂ ਵੀ ਤੁਹਾਡੇ ਘਰ ਬਦਲੇ ਹੀ ਡਈ ਆ, ਮੈਂ ਕਿਹੜੇ ਪੈਸੇ ਉਹ ਗੱਲ ਵੀ ਹਿੱਕ ਤੇ ਰੱਖ ਕੇ ਲੈ ਜਾਣੇ ਆ। ਮੈਂ ਆਨੀ ਆ ਵੀ ਜੇ ਇੱਕ ਵਾਰੀ ਉਹਨੇ ਭਰਾ ਨੂੰ ਪੈਸੇ ਦੇ ਦਿੱਤੇ ਨਾ, ਉਹਨਾਂ ਦਾ ਤੇ ਮੂੰਹ ਪੈ ਜਾਣਾ ਵਾ, ਉਹਨਾਂ ਤੇ ਰੋਜ਼ ਦਿਹਾੜੀ ਇੱਥੇ ਨੱਠੇ ਹੀ ਆਉਣਾ, ਜਿੱਦਾਂ ਕੁੱਤੇ ਦੇ ਮੂੰਹ ਨੂੰ ਮਾਸ ਨਹੀਂ ਲੱਗ ਜਾਂਦਾ, ਇਹ ਗੱਲ ਉਹਨਾਂ ਦੀ ਹੋਣੀ ਓ।
ਦੇ ਕੇ ਤੇ ਵੇਖੇ, ਮੇਰੇ ਕੋਲ ਠੁੱਡ ਵੀ ਖਾਊਗੀ, ਵੇਖੀ ਉਹਦਾ ਮੈਂ ਕੀ ਹਾਲ ਕਰਦਾ।
ਵੇ ਪੁੱਤ, ਏਦਾਂ ਨਾ ਕਰ, ਮੈਂ ਤੈਨੂੰ ਇੰਨਾ ਸਮਝਾਉਣ ਡਈ ਆ। ਇਹ ਤੇ ਹੁਣ ਨਾ ਇਹ ਨਹੀਂ ਗੱਲ ਹੋਣੀ ਵੀ ਉਹੋ ਹੀ ਇਕੱਲੀ ਚੰਗੀ ਬਣੂ, ਤੈਨੂੰ ਵੀ ਚੰਗਿਆਂ ਬਣਨਾ ਹੀ ਪੈਣਾ ਵਾ। ਉਹਦੇ ਮਗਰ ਮਗਰ ਨਾ ਜੋ ਆਖੂ ਨਾ, ਹੁਣ ਅਸੀਂ ਉਹ ਕੰਮ ਕਰਨਾ ਵਾ ਜਿਹੜਾ ਵੀ ਉਹ ਆਖੂਗੀ। ਪੈਸਾ ਕਿਹਨੂੰ ਮਾੜਾ ਵਾ? ਇੰਨੀ ਰਕਮ ਆਉਣ ਡਈ, ਉੱਥੇ ਤੂੰ ਜਾਣਾ ਵਾ ਨਾ ਕੰਮ ਤੇ, ਕਿੱਦਾਂ ਅਫਸਰਾਂ ਦੀਆਂ ਗੱਲਾਂ ਸੁਣਦਾ, ਫੇਰ ਤਨਖਾਹਾਂ ਮਿਲਦੀਆਂ ਨਾ, ਤੇ ਇੱਥੇ ਘਰ ਬੈਠੇ ਹੀ ਸਾਨੂੰ ਆਈ ਜਾਣ ਡਏ ਆ। ਮਾੜਾ ਕੰਮ ਵਾ ਇਹ?
ਉਹ ਮਾਤਾ ਉਹਨਾਂ ਦੀਆਂ ਸੁਣਨੀਆਂ ਮੈਨੂੰ ਚੰਗੀਆਂ ਵਾ, ਪਰ ਇਹਦੀ ਨਹੀਂ ਉਹ ਮੇਰੇ ਕੋਲ ਸੁਣੀ ਜਾਂਦੀ, ਮੈਂ ਤੈਨੂੰ ਦੱਸੀ ਜਾਂਦਾ ਈ।
ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ ਵੀ ਜੇ ਉਹ ਹੁਣ ਸਿੱਧੀ ਹੋਈ ਆ, ਸਿਆਣਿਆਂ ਐਵੇਂ ਨਹੀਂ ਆਖਿਆ ਵੀ ਜੇ ਸਿੱਧੀ ਉਂਗਲ ਨਾਲ ਨਹੀਂ ਨਾ ਘਿਓ ਨਿਕਲਦਾ ਤੇ ਟੇਢੀ ਕਰ ਲੋ, ਤੇ ਉਹ ਤੇ ਆਪਣੇ ਆਪ ਹੀ ਸਿੱਧੀ ਹੋ ਗਈ, ਤੇ ਤੂੰ ਨਹੀਂ ਹੁਣ ਡਿਆ, ਤੇਰਾ ਨਹੀਂ ਹੁਣ ਬੂਥਾ ਸਿੱਧਾ ਹੋਣ ਡਿਆ।
ਮਾਤਾ ਮੇਰੇ ਬੂਥੇ ਨੂੰ ਕੀ ਹੋਇਆ? ਮੇਰਾ ਬੂਥਾ ਸਿੱਧਾ ਹੀ ਆ। ਜੇ ਉਹ ਕਵੇ ਨਾ ਜਨਾਨੀ ਹੋ ਕੇ ਵੀ ਮੈਂ ਤੇਰੇ ਤੇ ਰੋਬ ਪਾਵਾਂ, ਮੈਂ ਨਹੀਂ ਉਹ ਰੋਬ ਰੱਬ ਸਹਿੰਦਾ।
ਚੱਲ ਪੁੱਤ, ਪਿਓ ਤੇਰਾ ਇੰਨੀਆਂ ਗੱਲਾਂ ਕਰ ਲੈਂਦਾ ਵਾ ਤੇ ਮੇਰੇ ਕਿਹੜੇ ਫੁੱਲ ਝੜ ਜਾਂਦੇ ਆ।
ਲੈ ਜਿੱਦਾਂ ਮੈਂ ਚਾਹੁੰਦੀ ਸੀ ਨਾ ਉਦਾਂ ਹੀ ਹੋਣ ਡਿਆ ਵਾ। ਡੈ ਪਈ ਮਾਤਾ ਆਪਣੇ ਤੋਤੇ ਨੂੰ ਪੜਾਉਣ। ਇਹ ਤੇ ਅੱਗੇ ਲਾਈ ਲੱਗ ਵਾ, ਜਿੱਦਾਂ ਮਾਂ ਆਂਦੀ ਆ ਉਦਾਂ ਹੀ ਕਰਦਾ ਵਾ। ਤੇ ਇਹੋ ਮੈਂ ਚਾਹੁੰਦੀ ਸੀ ਵੀ ਮੇਰੀ ਜੀ ਹਜ਼ੂਰੀ ਕਰੇ। ਹੁਣ ਵੇਖੀ ਹਾਂ ਕਿੱਦਾਂ ਕਵਲ ਦੇ ਅੱਗੇ ਪਿੱਛੇ ਫਿਰਦੇ। ਬਾਕੀ ਜਿਹੜੇ ਵਹਿਮ 'ਚ ਮਾਤਾ ਤੂੰ ਤੁਰੀ ਫਿਰਦੀ ਆ ਨਾ ਵੀ ਕਵਲ ਮੇਰੀ ਤਲੀ ਦੇ ਪੈਸੇ ਰੱਖੂਗੀ, ਉਹ ਤੇ ਤੂੰ ਹੁਣ ਭੁੱਲ ਜਾ। ਕਵਲ ਹੁਣ ਨਾ ਤੇਰੇ ਵੱਲ ਵੇਖ ਵੇਖ ਕੇ ਤੇ ਬਦਲ ਗਈ ਆ। ਹੁਣ ਨਾ ਤੇਰੀ ਮੁੱਠੀ 'ਚ ਪੈਸੇ ਆਏ, ਹੁਣ ਜਾਣਗੇ ਪੈਸੇ ਮੇਰੇ ਭਰਾ ਕੋਲ ਹੀ।
ਮਾਂ ਤੇਰੀ ਰੀਸ ਕਿੰਨੇ ਕਰ ਲੈਣੀ ਆ? ਤੂੰ ਹੀ ਆ ਜਿਹੜੀ ਮੇਰੇ ਪਿਓ ਦੀਆਂ ਸਹਿ ਲੈਂਦੀ ਆ। ਉਹ ਸਹਿਣ ਵਾਲੀ ਆ? ਉਹਨੂੰ ਤੇ ਇੱਕ ਗੱਲ ਕਹੋ, ਗਿੱਠ ਲੰਮੀ ਜ਼ਬਾਨ ਉਹਦੀ, ਪੰਜਾਹ ਅੱਗਿਓਂ ਸੁਣਾਉਂਦੀ ਆ ਉਹ।
ਵੇ ਚੱਲ ਚੁੱਪ ਕਰ, ਸਿਆਣਿਆਂ ਐਵੇਂ ਨਹੀਂ ਆਖਿਆ, ਦਾੜ ਵੱਟ ਜਮਾਨਾ ਕੱਟ, ਭਲੇ ਦਿਨ ਆਉਣਗੇ। ਕੋਈ ਗੱਲ ਨਹੀਂ, ਸਾਡੇ ਭਲੇ ਦਿਨ ਆਉਣ ਹੀ ਵਾਲੇ ਆ।
ਮੈਨੂੰ ਤੇ ਆਉਂਦੇ ਦਿਖਦੇ ਨਹੀਂ ਕਿਤੇ ਅਜੇ ਤੱਕ, ਅਜੇ ਤੇ ਉਦਾਂ ਦੇ ਹੀ ਆ।
ਵੇ ਆ ਗਏ ਆ, ਤਿੰਨ ਲੱਖ ਰੁਪਈਆ ਆਖਣ ਡਈ ਆ, ਤੇ ਕੀ ਪਤਾ ਵਿਆਜ ਬੂਜ ਪੈ ਕੇ ਤੇ ਕਿੰਨੇ ਕੁ ਹੋ ਗਏ ਹੋਣੇ ਆ।
ਚੱਲ ਠੀਕ ਆ ਮਾਂ ਮੇਰੀ ਏ, ਜਿੱਦਾਂ ਤੂੰ ਕਹਿੰਦੀ ਆ ਉਦਾਂ ਕਰ ਲਾ, ਕੋਈ ਨਹੀਂ, ਮੈਂ ਮਿੱਠਾ ਪਿਆਰਾ ਹੀ ਰਹੂੰਗਾ ਉਹਦੇ ਨਾਲ।
ਤੇ ਮੈਂ ਹੁਣ ਚਾਹ ਨਾ ਘੁੱਟ ਕੇ ਬਣਾਵਾਂ? ਚਾਹ
ਚੱਲ ਮੈਂ ਕਹਿੰਦਾ ਵਾਂ ਕਵਲ ਨੂੰ, ਉਹ ਬਣਾ ਕੇ ਦਿੰਦੀ ਆ ਤੈਨੂੰ ਘੁੱਟ ਚਾਹ।
ਪੁੱਤ ਮੈਂ ਸੰਘਣੀ ਜੀ ਬਣਾ ਕੇ ਪੀਣੀ ਆ, ਮੈਨੂੰ ਉਹਦੇ ਹੱਥ ਦੀ ਨਾ ਅਜੇ ਚਾਹ ਸਵਾਦ ਨਹੀਂ ਲੱਗਣੀ, ਫੇਰ ਉਹਨੇ ਬਣਾਈ ਦਿਆ ਕਰਨੀ। ਕੋਈ ਗੱਲ ਨਹੀਂ, ਮੈਂ ਲਿਆਉਣੀ ਬਣਾ ਕੇ, ਨਾਲ ਤੂੰ ਹੀ ਪੀ ਲਈ, ਨਾਲੇ ਮੈਂ ਆਪਣੀ ਦਵਾਈ ਲੈ ਜਾ।
ਚੱਲ ਲਿਆ ਫਿਰ। ਚੱਲ ਏਦਾਂ ਹੀ ਕਰ ਲਾ ਫਿਰ।
ਆਏ ਨਹੀਂ ਹਾਲ ਕਿੰਨਾ ਇਹਦੇ ਨਾਲ ਖਪਾ ਕਰਨਾ ਪੈਂਦਾ, ਪਰ ਇਹ ਮੁੰਡਾ ਨਾ ਆਪਣੀਆਂ ਹੀ ਮਰਜ਼ੀਆਂ ਕਰਦਾ ਵਾ, ਆਖੀ ਤੇ ਮੰਨਦਾ ਹੀ ਨਹੀਂ ਕਿਸੇ ਦੀ।
ਉਹ ਤਾਂ ਮਾਤਾ ਵੀ ਸਕੀਮਾਂ ਸਹੀ ਲਾਉਂਦੀ ਓ। ਕਹਿੰਦੀ ਅੱਗੇ ਵਾਹਵਾ ਆਏ ਆ ਪੈਸੇ, ਤੇ ਜਿਹੜਾ ਹੁਣ ਥੋੜਾ ਬਹੁਤਾ ਉਹਨਾਂ ਕੋਲ ਹੈਗਾ ਵਾ ਉਹ ਵੀ ਖੋਹ ਖੇਂਜੀ ਲਈਏ। ਚੱਲ ਵਧੀਆ ਵਗੇ, ਸਾਨੂੰ ਕੀ ਲੋੜ ਪਈ ਅਜੇ ਫਿਰ ਬਾਹਰ ਜਾਣ ਦੀ। ਮਜ਼ੇ ਨਾਲ ਨਜ਼ਾਰੇ ਲਓ ਇੱਥੇ, ਪੱਠਾ ਦੱਥਾ ਪਾਓ।
ਦੀਦੀ ਕਰ ਗਈ ਉਹ ਆਪਣੀ ਸਕੀਮ ਕਾਮਯਾਬ, ਡੈ ਪਈ ਆਪਣੇ ਮੁੰਡੇ ਨੂੰ ਸਿਖਾਲਤਾ ਸਿਖਾਲਣ। ਉਹੋ ਜਿਹਾ ਝੁੱਡੂ ਉਹ ਜਿਹੜਾ ਮਾਂ ਦੇ ਮਗਰ ਉਸੇ ਵੇਲੇ ਲੱਗ ਜਾਂਦਾ ਈ ਓ।
ਚੱਲ ਵਧੀਆ ਹੋਇਆ, ਉਹਨੂੰ ਹਜੇ ਹੁਣ ਭਿਣਕ ਨਾ ਕਿਤੇ ਲੱਗ ਜੇ ਵੀ ਇਹ ਸਕੀਮ ਲਾਉਂਦੇ ਫਿਰਦੇ ਆ। ਉਹਦੇ ਮਨ 'ਚ ਤੇ ਇਹੀ ਆ ਵੀ ਮੇਰੀ ਤਲੀ ਤੇ ਪੈਸੇ ਆਉਣ ਵਾਲੇ ਆ। ਜੇ ਕਿਤੇ ਭਿਣਕ ਲੱਗ ਗਈ ਮਾੜੀ ਜੀ ਤਾਂ ਸਾਡੀਆਂ ਤੇ ਮੀਡੀਆਂ ਨੇ ਦੇਣੀਆਂ ਕਮਾ।
ਉਹ ਤੇ ਸਮਝਦੇ ਆ ਵੀ ਕਵਲ ਪਹਿਲਾਂ ਵਾਲੀ ਲਾਈ ਲੱਗ ਗਈ ਆ, ਕਵਲ ਨੂੰ ਮਾੜਾ ਜਿਹਾ ਕਵਲ ਕਵਲ ਕੀਤਾ ਤੇ ਸਾਡੇ ਮਗਰ ਲੱਗ ਗਈ। ਇਹਨਾਂ ਨੂੰ ਇਹ ਨਹੀਂ ਪਤਾ ਵੀ ਕਵਲ ਹੁਣ ਪਹਿਲਾਂ ਵਾਲੀ ਨਹੀਂ ਰਹੀ। ਤੁਹਾਡੇ ਵੱਲ ਵੇਖ ਵੇਖ ਕੇ ਨਾ ਕਵਲ ਵੀ ਹੁਣ ਚਾਰ ਸੌ ਵੀਹ ਬਣ ਗਈ ਆ।
ਉਹੀ ਨੇ ਇਹਦੇ ਕੋਲ ਸਾਰੀਆਂ ਜਾਚਾਂ ਸਿੱਖੀਆਂ, ਜਿੱਦਾਂ ਇਹ ਚਲਾਕੀਆਂ ਖੇਡਦੀ ਉਹੀ ਚਲਾਕੀ ਹੁਣ ਆਪਾਂ ਇਹਦੇ ਨਾਲ ਖੇਡਣੀ ਆ।
ਇਹਨਾਂ ਦੀ ਬਾਜੀ ਇਹਨਾਂ ਤੇ ਹੀ ਪੁੱਠੀ ਪਾਉਣੀ ਆ।
ਇਦਾਂ ਹੀ ਚਾਹੀਦੀ ਆ।
ਮੈਂ ਤੇ ਇਹ ਕਹਿੰਨੀ ਆ ਵੀ ਹੁਣ ਕਿਸੇ ਵੀ ਤਰ੍ਹਾਂ ਨਾ ਇਹਨਾਂ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਨਹੀਂ ਤੇ ਇਹ ਨਾ ਹੋਵੇ ਮੇਰੀ ਤੇ ਚੱਲ ਛੱਡ, ਜਿਹੜੀ ਇਹਨਾਂ ਨੇ ਕਰਨੀ ਕਰਨੀ, ਤੇਰੀ ਇਹਨਾਂ ਨੇ ਮੇਰੇ ਨਾਲੋਂ ਵੀ ਵੱਧ ਫੇਰ ਕਰ ਦੇਣੀ ਆ।
ਭੈਣਾ ਮੈਨੂੰ ਤੇ ਇਹੀ ਡਰ ਲੱਗਦਾ ਨਾ, ਜੇ ਕਿਤੇ ਪਤਾ ਲੱਗ ਗਿਆ ਮੈਨੂੰ ਤੇ ਇਹਨੇ ਦੇਣਾ ਘਰੋਂ ਬਾਹਰ ਕੱਢ, ਇਹ ਤਾਂ ਅੱਗੇ ਨੀ ਮੇਰੇ ਨਾਲ ਘੱਟ ਕਰਦੀ ਹੈਗੀ।
ਚੱਲ ਠੀਕ ਆ, ਮੈਂ ਜਾਨੀ ਆ। ਮੈਂ ਤੇ ਸੁਣ ਕੇ ਨਾ ਮੈਨੂੰ ਚਾਅ ਹੀ ਚੜਿਆ, ਮੈਂ ਫੇਰ ਤੈਨੂੰ ਦੱਸਣ ਆਈ, ਮੈਂ ਜੇ ਸਾਹਮਣੇ ਆਉਗੇ ਤੇ ਦੱਸ ਕੇ ਆਉਣੀ ਆ।
ਚੱਲ ਹੁਣ ਚੁੱਪ ਹੀ ਰਹਿ, ਜ਼ਿਆਦੀਆਂ ਨਾ ਕਰ, ਜੇ ਕਿਤੇ ਪਤਾ ਲੱਗ ਗਿਆ ਉਹਨੇ ਇੱਥੇ ਉੱਤੇ ਹੀ ਆਣ ਕੇ ਸਾਨੂੰ ਫੜ ਲੈਣਾ ਈ ਓ।
ਚੱਲ ਠੀਕ ਹੈ, ਚੰਗਾ।
ਮੁੰਡਾ ਤੇ ਮੇਰਾ ਨਾ ਲਾਈ ਲੱਗ ਵਾ, ਜਿੱਦਾਂ ਉਹਨੂੰ ਮੈਂ ਆਖੂ ਨਾ ਉਤਾਂ ਆਖੀ ਮੇਰੀ ਮੰਨਦਾ। ਜੇ ਮੈਂ ਉਹਨੂੰ ਆਖੂ ਨਾ ਹੱਸ ਤੇ ਉਹਨੇ ਹੱਸਣਾ ਵਾ, ਜੇ ਮੈਂ ਆਖੂ ਨਾ ਰੋ ਤੇ ਉਹਨੇ ਰੋ। ਤੇ ਜਿਹੜੀ ਕਵਲ ਵਾ ਉਹ ਤੇ ਸਿਫਤਾਂ ਦੀ ਭੁੱਖੀ ਆ, ਦੋ ਕੁ ਉਹਦੀਆਂ ਸਿਫਤਾਂ ਕੀਤੀਆਂ ਤੇ ਉਹਨੇ ਤੇ ਉਹ ਗੱਲ ਉਤਾਂ ਹੀ ਮੰਨ ਜਾਣਾ ਵਾ। ਤੇ ਰਹੀ ਗੱਲ ਪੈਸਿਆਂ ਦੀ, ਜਿੱਦਣ ਕਵਲ ਗਈ ਨਾ ਬੈਂਕ 'ਚ ਪੈਸੇ ਕਢਾਉਣ ਤੇ ਮੈਂ ਤੇ ਇਹਦੇ ਨਾਲ ਹੀ ਜਾਣਾ ਵਾ।
ਮਾਤਾ ਪਤਾ ਨਹੀਂ ਅੰਦਰ ਕੀ ਕਰੀ ਜਾਣ ਡਈ ਆ। ਕਰ ਨਾ ਦਵਾਂ ਆਪਣੀ ਕੋਈ ਸਕੀਮ ਚਾਲੂ। ਘੜੀ ਕੁ ਲੰਮੇ ਪੈਣੀ ਆ ਤੇ ਵੇਖਦੀ ਭਲਾ ਮੈਨੂੰ ਪੁੱਛਦੇ ਕਿਛਦੇ ਆ ਵੀ ਕਿਉਂ ਲੰਮੇ ਪਈ ਕਿਉਂ ਨਹੀਂ। ਨਾਟਕ ਤੇ ਹੁਣ ਕੋਈ ਨਾ ਕੋਈ ਕਰਨਾ ਹੀ ਪੈਣਾ ਵਾ, ਫੇਰ ਹੀ ਪਤਾ ਲੱਗੂ ਵੀ ਮੇਰੇ ਜਾਲ 'ਚ ਫਸੇ ਕਿ ਨਹੀਂ ਫਸੇ। ਹਾਏ।
ਕਵਲ, ਕਵਲ,
ਹਾਂਜੀ ਮੰਮੀ।
ਆ ਲੈ ਪੁੱਤ ਚਾਹ ਪੀ ਲਾ।
ਚਾਹ ਮੰਮੀ ਮੇਰੇ ਵਾਸਤੇ?
ਆਹੋ।
ਤੇ ਰਹਿਣ ਦਿੰਦੇ ਤੁਸੀਂ, ਜਦੋਂ ਮੈਨੂੰ ਲੋੜ ਹੁੰਦੀ ਤੇ ਮੈਂ ਆਪੇ ਬਣਾ ਕੇ ਪੀ ਲੈਣੀ ਸੀ। ਤੁਸੀਂ ਤਾਂ ਅੱਗੇ ਠੀਕ ਨਹੀਂ ਰਹਿੰਦੇ, ਤੁਸੀਂ ਕਿਉਂ ਖੇਚਲ ਕੀਤੀ ਆ?
ਕੋਈ ਗੱਲ ਨਹੀਂ ਪੁੱਤ, ਹੁਣ ਮੈਂ ਠੀਕ ਵਾਂ ਤੇ ਮੈਂ ਹੁਣ ਚਾਹ ਬਣਾਇਆ ਕਰੂੰ ਤੇ ਤੂੰ ਪੀਆ ਕਰ।
ਨਹੀਂ ਨਹੀਂ, ਤੁਸੀਂ ਰਹਿਣ ਦਿਆ ਕਰੋ ਵੀ ਕੰਮ ਮੈਂ ਕਰ ਲੈਣੀ ਸੀ ਅੱਗੇ ਵੀ, ਹੁਣ ਵੀ ਕਰ ਲਿਆ ਕਰਨਾ ਵਾ।
ਚੱਲ ਕੋਈ ਨਹੀਂ, ਤੂੰ ਬਥੇਰਾ ਕੀਤਾ ਅੱਗੇ ਕੰਮ ਤੇ ਹੁਣ ਮੈਂ ਕਰ ਲੂੰ, ਮੈਂ ਕਾਇਮ ਹੋ ਗਈ ਆ ਨਾ ਹੁਣ, ਮੈਂ ਐ ਠੀਕ ਠਾਕ ਵਾਂ ਤੇ ਥੋੜਾ ਬਹੁਤਾ ਮੈਂ ਤੇਰੇ ਨਾਲ ਕਰਾਇਆ ਕਰੂੰਗੀ।
ਨਹੀਂ ਮੰਮੀ, ਮੈਂ ਨਹੀਂ ਤੁਹਾਡੇ ਕੋਲ ਕੰਮ ਕਰਾਇਆ ਕਰਨਾ। ਫੇਰ ਤੁਸੀਂ ਜਸ਼ਨ ਦੇ ਪਿਓ ਨੂੰ ਦੱਸ ਦੋਗੇ ਵੀ ਮੇਰੇ ਕੋਲ ਕੰਮ ਕਰਾਉਂਦੀ ਤੇ ਐਵੇਂ ਮੇਰੇ ਹੱਡ ਭੰਨੂਗਾ, ਫੇਰ ਚੰਗਾ ਵਾ ਰੋਜ਼ ਦਿਹਾੜੀ ਕਪੱਤ ਤੇ ਅੱਗੇ ਨੀ ਸਾਡੇ ਘਰੋਂ ਮੁੱਕਦਾ।
ਨਹੀਂ ਨਹੀਂ ਕਵਲ, ਮੈਂ ਤੇਰੇ ਕੋਲ ਨਾ ਮਾਫੀ ਮੰਗਦੀ ਆ, ਮੇਰੇ ਕੋਲ ਨਾ ਅੱਗੇ ਬਹੁਤ ਗਲਤੀਆਂ ਹੋਈਆਂ ਵਾਂ ਤੇ ਹੁਣ ਜੋ ਵੀ ਤੁਸੀਂ ਕਰਨਾ ਨਾ ਆਪਣੀ ਸਲਾਹ ਨਾ ਕਰੋ। ਮੈਂ ਤੇ ਨਾ ਤੇਰੇ ਮੁੰਡੇ ਬਾਰੇ ਹੀ ਸੋਚਦੀ ਰਹੀ ਆ, ਮੈਂ ਹੋਰ ਪੈਸਾ ਨੂੰ ਕੀ ਕਰਨਾ ਹੈਗਾ। ਪੁੱਤ ਮੇਰੀ ਗੱਲ ਤਾਂ ਤੂੰ ਹੁੰਗਾਰਾ ਨਹੀਂ ਦਿੱਤਾ, ਲੱਗਦਾ ਤੂੰ ਮੈਨੂੰ ਅਜੇ ਮਾਫ ਨਹੀਂ ਕੀਤਾ। ਤੇ ਮਾਫ ਵੀ ਤੂੰ ਕਿੱਦਾਂ ਕਰੇ, ਸਾਡੇ ਕੋਲ ਬਹੁਤ ਵਧੀਕੀਆਂ ਹੋਈਆਂ ਵਾ।
ਨਹੀਂ ਮੰਮੀ, ਇਹੋ ਜਿਹੀ ਤੇ ਕੋਈ ਗੱਲ ਨਹੀਂ ਆ, ਬਸ ਮੈਨੂੰ ਇਸੇ ਗੱਲ ਦਾ ਹੀ ਆ ਵੀ ਮੈਂ ਤੁਹਾਡੇ ਨਾਲ ਕਿੰਨਾ ਕਰਦੀ ਸੀ। ਸਾਰੀ ਦਿਹਾੜੀ ਮੈਂ ਕੰਮ ਧੰਦਾ ਕਰਦੀ ਸੀ, ਲੀੜਾ ਧੋਤਾ ਤੁਹਾਨੂੰ ਮਿਲਦਾ ਸੀ, ਰੋਟੀ ਪੱਕੀ ਤੁਹਾਨੂੰ ਮਿਲਦੀ ਸੀ, ਤੇ ਤੁਸੀਂ ਹਰ ਵੇਲੇ ਨਾ ਮੇਰੇ ਨਾਲ ਲੜਦੇ ਹੀ ਰਹਿੰਦੇ ਸੀ, ਫਿਰ ਵੀ ਪੱਲੇ ਨਹੀਂ ਬੱਧਾ।
ਪੁੱਤ ਉਹ ਵੀ ਅਜੇ ਨਾ ਕੰਪਨੀ ਚੋਂ ਆਇਆ ਸੀ ਤੇ ਤੂੰ ਆਉਂਦਿਆਂ ਹੀ ਗੱਲ ਛੇੜ ਲਈ ਤੇ ਤਾਂ ਉਹਨੂੰ ਕਾਹਲਾ ਪੈ ਗਿਆ। ਕੋਈ ਗੱਲ ਨਹੀਂ, ਉਹਨੂੰ ਮੈਂ ਹੁਣ ਸਾਰਾ ਸਮਝਾ ਲੈਣਾ ਵਾ, ਹੁਣ ਨਹੀਂ ਉਹ ਤੈਨੂੰ ਕੋਈ ਮਾੜੀ ਚੰਗੀ ਗੱਲ ਨੀ ਗਾ ਆਂਦਾ।
ਪੱਕੀ ਗੱਲ ਵਾ ਵੀ ਨਾ ਕਹਿਣਗੇ? ਉਹ ਤੇ ਮੈਂ ਮਾੜੀ ਜਿਹੀ ਕੋਈ ਗੱਲ ਕਰਦੀ ਤੇ ਤੁਹਾਡੇ ਸਾਹਮਣੇ ਮੇਰੇ ਕਿੱਦਾਂ ਸਿਰ ਦੇ ਵਾਲਾਂ ਨੂੰ ਪੈਂਦਾ ਵਾ।
ਨਹੀਂ। ਨਹੀਂ ਨਹੀਂ ਪੁੱਤ, ਤੈਨੂੰ ਪਤਾ ਹੀ ਆ, ਆਪਣੀ ਮਾਂ ਦੀ ਆਖੀ ਸਾਰੀ ਮੰਨ ਲੈਂਦਾ ਵਾ। ਇਹੋ ਜਿਹੀ ਗੱਲ ਨਹੀਂ ਕਿ ਉਹ ਮੇਰੀ ਆਖੀ ਨਾ ਮੰਨੂਗਾ, ਜੋ ਮੈਂ ਆਖੂ ਨਾ ਉਹੋ ਹੀ ਕਰਨਾ ਉਹਨੇ।
ਇੱਕਦਮ ਮੰਮੀ ਤੁਹਾਨੂੰ ਕੀ ਹੋ ਗਿਆ ਜਿਹੜਾ ਤੁਸੀਂ ਇੰਨਾ ਬਦਲ ਗਏ ਆ? ਨਾਲੇ ਤੁਸੀਂ ਇਹ ਵੀ ਯਕੀਨ ਦਿਵਾਉਣ ਡੇ ਵੀ ਜਸ਼ਨ ਦਾ ਡੈਡੀ ਹੁਣ ਤੈਨੂੰ ਕੁਝ ਨਹੀਂ ਆਂਦਾ। ਮੈਨੂੰ ਏਡੀ ਛੇਤੀ ਨਾ ਯਕੀਨ ਨਹੀਂ ਆਉਂਦਾ ਤੁਹਾਡੇ ਤੇ।
ਨਹੀਂ ਪੁੱਤ, ਉਹਨੂੰ ਤਾਂ ਗੁੱਸਾ ਚੜ ਗਿਆ ਵੀ ਜਿਹੜਾ ਮੈਂ ਆਇਆ ਵਾਂ, ਮੈਂ ਇਹਨੂੰ ਜ਼ਰੂਰੀ ਆ ਕਿ ਇਹਨੂੰ ਭਰਾ ਜ਼ਰੂਰੀ ਆ। ਉਹ ਤਾਂ ਕਰਕੇ ਉਹ ਤਾਂ ਉਹ ਕਦੀ ਤੇਰੇ ਨਾਲ ਗੁੱਸੇ 'ਚ ਆਇਆ ਵਾ?
ਆ ਉਦਣ ਗੁੱਸੇ 'ਚ ਆਇਆ ਨਾ, ਮੈਨੂੰ ਤੇ ਉਹੋ ਹੀ ਨਹੀਂ ਭੁੱਲਣ ਡਿਆ ਕਿੱਦਾਂ ਮੇਰੇ ਭਰਾ ਭਰਜਾਈ ਦੇ ਸਾਹਮਣੇ ਜਲੀਲ ਕੀਤਾ। ਚੱਲ ਜੇ ਉਹ ਆਏ ਹੀ, ਹੱਸ ਕੇ ਘੜੀ ਉਹਨਾਂ ਲਾਗੇ ਬਹਿ ਹੀ ਜਾਂਦਾ, ਪਰ ਨਾ, ਬੈਠਾ ਹੀ ਨਹੀਂ, ਉੱਠ ਕੇ ਤੇ ਦੂਜੇ ਕਮਰੇ ਵਿੱਚ ਹੋ ਗਿਆ।
ਉਹ ਤੇ ਇਹੋ ਤੇ ਟੈਨਸ਼ਨ ਮੈਨੂੰ ਲੱਗੀ ਰਹੀ ਆ ਵੀ ਚੱਲ ਉਹਨਾਂ ਦੇ ਮੂੰਹ ਮੱਥੇ ਲੱਗਦਾ, ਉਹਨਾਂ ਨੂੰ ਰਾਜੀ ਬਾਜੀ ਪੁੱਛਦਾ, ਇਹਦਾ ਕੀ ਕੱਸ ਜਾਣਾ। ਇਸੇ ਟੈਨਸ਼ਨ ਦੇ ਨਾਲ ਤਾਂ ਹੀ ਮੈਂ ਬਿਮਾਰ ਪਈ ਆ, ਹੋਰ ਮੈਨੂੰ ਕੀ ਹੋਇਆ ਸੀ? ਅੱਗੇ ਕਦੀ ਮੇਰੇ ਸਿਰ ਪੀੜ ਵੀ ਨਹੀਂ ਹੋਈ ਤੇ ਹੁਣ ਵੇਖ ਲਾ ਤੁਹਾਡੇ ਸਾਹਮਣੇ ਕਿੰਨੀ ਹਾਲਤ ਹੋਈ ਆ ਮੇਰੀ।
ਗੱਲ ਤੇ ਮੰਮੀ ਇਹ ਹੈਰਾਨੀ ਵਾਲੀ ਆ, ਹਜਮ ਜੀ ਨਹੀਂ ਹੋਣ ਡਈ ਮੈਨੂੰ ਕਿ ਤੁਸੀਂ ਮੇਰੇ ਨਾਲ ਇੰਨੀਆਂ ਪਿਆਰ ਨਾਲ ਗੱਲਾਂ ਕਰਨ ਡਏ ਆ। ਕੀ ਗੱਲ ਮੰਮੀ, ਤੁਸੀਂ ਤੇ ਸੁੰਨ ਜਿਹੇ ਹੋ ਗਏ। ਮੈਂ ਪਹਿਲਾਂ ਵਾਲੀ ਕਵਲ ਵਾਂ ਜਿਹਨੂੰ ਇੱਕ ਦੀ ਕਰਦੀ ਸੀ ਤੇ ਚਾਰ ਸੁਣਾਉਂਦੇ ਹੁੰਦੇ ਸੀ।
ਨਹੀਂ ਪੁੱਤ, ਸੁਣ ਕੀ ਹੋਣਾ ਵਾ, ਤੂੰ ਤੇ ਸਾਡੀ ਨਾ ਬਹੁਤ ਚੰਗੀ ਧੀ ਆ। ਏਦਾਂ ਦੀਆਂ ਧੀਆਂ ਕਿਤੇ ਘਰ ਘਰ ਜੰਮਣ ਡਈਆਂ ਤੇ ਏਦਾਂ ਦੀਆਂ ਲੱਭਣ ਡਈਆਂ ਵਾ। ਤੂੰ ਹੀ ਆ ਜਿਹਨੇ ਸਾਨੂੰ ਨਾ ਪੁੱਤ ਦੇਤਾ ਵਾ। ਉਹ ਜਿਹੜੀ ਆ ਉਹਨੇ ਤੇ ਪੱਥਰ ਜੰਮ ਕੇ ਤੇ ਸਾਡੇ ਮੱਥੇ ਮਾਰੇ ਆ।
ਤੇ ਜੇ ਤੁਸੀਂ ਏਦਾਂ ਹੀ ਪਹਿਲਾਂ ਮੇਰੇ ਨਾਲ ਰਲ ਮਿਲ ਕੇ ਰਹਿੰਦੇ ਤੇ ਮੈਂ ਤੇ ਭਰਾ ਨੂੰ ਪੈਸੇ ਦੇਣੇ ਵੀ ਨਹੀਂ ਸੀ। ਜਦੋਂ ਤੁਸੀਂ ਮੇਰੇ ਨਾਲ ਲੜਦੇ ਸੀ ਨਾ, ਫੇਰ ਹੀ ਮੈਨੂੰ ਗੁੱਸਾ ਆਉਂਦਾ ਸੀ ਵੀ ਪੈਸੇ ਵੀ ਦਿੱਤੇ ਤੇ ਕਦਰ ਵੀ ਹੈ ਨੀ ਗੀ, ਤੇ ਇਹ ਤੋਂ ਚੰਗਾ ਮੈਂ ਵੀਰ ਨੂੰ ਪੈਸੇ ਮੋੜ ਹੀ ਦਿੰਨੀ ਆ।
ਪੁੱਤ, ਅਸੀਂ ਤੇ ਇਹੋ ਸੋਚਿਆ ਵੀ ਚੱਲ ਸਾਡੇ ਘਰ ਦਾ ਵਾਰਸ ਵਾ ਤੇ ਜੋ ਕੁਛ ਬਣੂਗਾ ਤੇ ਅਸੀਂ ਤੇਰੇ ਪੁੱਤ ਦਾ ਹੀ ਬਣਾਉਣਾ ਸੀ। ਅਸੀਂ ਤੈਨੂੰ ਮੈਂ ਅੱਗੇ ਵੀ ਆਖੀ ਜਾਨੀ ਤੇ ਭਾਵੇਂ ਹੁਣ ਫੇਰ ਸੁਣ ਲਾ, ਅਸੀਂ ਪੈਸੇ ਕਿਤੇ ਨਹੀਂ ਗੇ ਖੜਨੇ, ਜਿੰਨਾ ਪੈਸਾ ਸੀ ਨਾ ਅਸੀਂ ਤੇਰੇ ਪੁੱਤ ਦੇ ਨਾਂ ਹੀ ਕਰਨਾ ਸੀ।
ਤੇ ਚਲੋ ਠੀਕ ਆ ਮੰਮੀ, ਹੁਣ ਫੇਰ ਨਾ ਰਲ ਮਿਲ ਕੇ ਰਿਹਾ ਕਰਾਂਗੇ। ਤੁਸੀਂ ਮੇਰੀ ਮਾਂ ਵਾ ਤੇ ਤੁਸੀਂ ਮੇਰਾ ਪਿਓ ਵਾ, ਮੈਂ ਤੇ ਤੁਹਾਨੂੰ ਕਦੀ ਸਮਝਿਆ ਹੀ ਨਹੀਂ ਆਪਣੀ ਸੱਸ।
ਤੇ ਕੋਈ ਗੱਲ ਨਹੀਂ ਪੁੱਤ, ਮੈਂ ਵੀ ਤੈਨੂੰ ਧੀ ਸਮਝਦੀ ਆ, ਮੈਂ ਤੈਨੂੰ ਕਿਹੜੀ ਸਮਝਦੀ ਨੂੰਹ ਤੇ ਕਦੀ ਮੈਂ ਵੀ ਨਹੀਂ ਤੈਨੂੰ ਸਮਝਿਆ। ਉਹ ਥੋੜਾ ਜਿਹਾ ਨਾ ਮੈਂ ਲਾਲਚ ਦੇ ਵਿੱਚ ਆ ਗਈ ਹਾਂ।
ਚਲੋ ਠੀਕ ਆ, ਹੁਣ ਫਿਰ ਨਾ ਰਲ ਮਿਲ ਕੇ ਹੀ ਰਿਹਾ ਕਰਾਂਗੇ।
ਰਲ ਮਿਲ ਕੇ ਹੀ ਰਹਿਣਾ ਕਿ ਰਹਿਣਾ ਕਿਉਂ ਨੀ ਗਾ।